ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Punjab job target ਦੇ ਅਫੀਸ਼ੀਅਲ YouTube channel ਤੇ। ਜੇ ਤੁਸੀਂ senior assistant cum inspector ਲੱਗਣਾ ਚਾਹੁੰਦੇ ਹੋ ਤਾਂ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਸ ਕਰਕੇ ਬਿਲਕੁਲ ਐਂਡ ਤੱਕ ਤੁਸੀਂ ਇਸ ਵੀਡੀਓ ਨੂੰ ਦੇਖਣਾ। ਮੈਂ ਇਸ ਸਿਲੇਬਸ ਦਾ ਇੱਕ ਚੱਪਾ ਚੱਪਾ ਤੁਹਾਨੂੰ ਆਪਾਂ ਸਮਝਾਵਾਂਗੇ ਕਿ ਕਿਵੇਂ ਤੁਸੀਂ ਪ੍ਰੀਪਰੇਸ਼ਨ ਕਰਨੀ ਹੈ, ਕਿਵੇਂ ਤੁਸੀਂ ਪੇਪਰ ਕਰੈਕ ਕਰ ਸਕਦੇ ਹੋ, ਕਿਵੇਂ ਤੁਸੀਂ ਕੱਟ ਆਫ ਕਰੈਕ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਤੇ ਆਪਾਂ ਗੌਰ ਕਰਾਂਗੇ, ਤਾਂ ਇਸ ਕਰਕੇ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖਣਾ ਹੈ ਤੇ ਸੈਸ਼ਨ ਨੂੰ ਲਾਈਕ ਵੀ ਕਰਨਾ ਹੈ। ਸਿਲੇਬਸ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਪੇਪਰ ਜਿਹੜਾ ਹੈ ਉਹ 120 ਮਾਰਕਸ ਦਾ ਆਊਗਾ। ਪੇਪਰ ਦੀ ਜੇ ਆਪਾਂ ਗੱਲ ਕਰੀਏ ਤਾਂ ਨੰਬਰ ਆਫ ਕੁਐਸਚਨਸ ਕਿੰਨੇ ਹੋਣਗੇ? 120 ਮਾਰਕਸ ਹੋਣਗੇ ਤੇ ਇੱਕ ਨੰਬਰ ਦਾ ਇੱਕ ਕੁਐਸਚਨ ਹੋਊਗਾ ਔਰ 120 ਕੁਐਸਚਨ 120 ਮਾਰਕਸ ਦੇ। ਤੇ ਇੱਥੇ ਇਹਨਾਂ ਨੇ ਬਿਲਕੁਲ ਕਲੀਅਰਲੀ ਆਪਾਂ ਨੂੰ ਇੱਕ ਗੱਲ ਸਮਝਾ ਰੱਖੀ ਹੈ, ਜਿਹੜੀ ਚੀਜ਼ ਤੇ ਬੱਚੇ ਗੌਰ ਨਹੀਂ ਕਰਦੇ ਔਰ ਬਾਅਦ ਚੋਂ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਹੈ, ਕਿ 1/4 ਇਹਦੇ ਵਿੱਚ ਨੈਗੇਟਿਵ ਮਾਰਕਿੰਗ ਹੈ ਤੇ 0.25 ਮਾਰਕਸ ਜਿਹੜੇ ਨੇ ਉਹ ਡਿਡਕਟ ਹੋ ਜਾਣਗੇ। ਜੇ ਤੁਹਾਡਾ ਮੰਨ ਲਓ ਕਿ 1/4 ਨੈਗੇਟਿਵ ਮਾਰਕਿੰਗ ਹੈ, ਤਾਂ ਕਹਿਣ ਦਾ ਮਤਲਬ ਹੈ ਕਿ ਚਾਰ ਕੁਐਸਚਨ ਜੇ ਗਲਤ ਹੁੰਦੇ ਆ ਤਾਂ ਇੱਕ ਨੰਬਰ ਕੱਟਿਆ ਜਾਊਗਾ। 0.25 ਮਾਰਕਸ ਇੱਕ ਕੁਐਸਚਨ ਵਾਸਤੇ। ਜੇ ਤੁਸੀਂ ਗਲਤ ਕਰਦੇ ਹੋ ਤਾਂ ਸਹੀ ਵਾਲੇ ਚੋਂ ਕੱਟੇ ਜਾਣਗੇ, ਇਹ ਧਿਆਨ ਰੱਖਿਓ ਤੁਸੀਂ, ਨੈਗੇਟਿਵ ਮਾਰਕਿੰਗ ਇਹ ਹੁੰਦੀ ਹੈ। ਹੁਣ ਆਹ ਚੀਜ਼ ਦੇਖੋ ਕਿ ਸਿਲੇਬਸ ਕੀ ਹੈ ਤੇ ਕਿਵੇਂ ਹੈਂਡਲ ਕਰਨਾ ਹੈ। ਕੁਝ ਇੱਕ ਸਟੂਡੈਂਟਸ ਨੇ ਪਿੱਛੇ ਵੀ ਐਗਜ਼ਾਮ ਦਿੱਤਾ ਹੋਊਗਾ senior assistant cum inspector ਦਾ, ਤਾਂ ਜੇ ਕੋਈ ਕਮੀ ਰਹਿ ਗਈ ਹੈ ਤਾਂ ਇਸ ਵਾਰ ਗਵਰਨਮੈਂਟ ਨੇ ਬਹੁਤ ਵਧੀਆ ਅਪੋਰਚੁਨਿਟੀ ਦਿੱਤੀ ਹੈ, ਤੁਸੀਂ PSSSB board ਦਾ ਐਗਜ਼ਾਮ ਕਰੈਕ ਦੁਬਾਰਾ ਕਰ ਸਕਦੇ ਹੋ, senior assistant ਲੱਗ ਸਕਦੇ ਹੋ, ਕਮ ਇੰਸਪੈਕਟਰ ਲੱਗ ਸਕਦੇ ਹੋ, ਠੀਕ ਹੈ। ਤਾਂ general knowledge and current affair of national and international important including, ਇੱਥੇ ਧਿਆਨ ਦਿਓ ਤੁਸੀਂ ਪਹਿਲੀ ਗੱਲ ਤੇ general knowledge and current affair, ਯਾਨੀ ਕਿ ਜੀਕੇ ਤੇ ਕਰੰਟ ਅਫੇਅਰ ਸੀਏ, ਇਹ ਸਾਰੇ ਦੇ ਸਾਰੇ 30 ਮਾਰਕਸ ਦੇ ਆਣਗੇ। ਤੇ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਇੱਥੇ ਕਲੀਅਰ ਕਰਕੇ ਕਿ ਇੱਥੇ 8 ਤੋਂ ਲੈ ਕੇ 10 ਨੰਬਰਾਂ ਦੀ ਕਰੰਟ ਅਫੇਅਰ ਆਊਗੀ ਤੇ ਬਚੇ ਹੋਏ 20 ਮਾਰਕਸ ਦੇ ਵਿੱਚੋਂ 5 ਤੋਂ 6 ਕੁਐਸਚਨ ਲੈ ਕੇ ਸਟੈਟਿਕ ਜੀਕੇ ਦੇ ਆਣਗੇ, ਜਿੱਦਾਂ ਕਿ ਡੈਮਸ ਤੋਂ ਪੁੱਛ ਲਿਆ, ਠੀਕ ਹੈ, ਰਿਵਰ ਕਿੱਥੇ ਜਾ ਕੇ ਸਮਾ ਜਾਂਦੀ ਹੈ, ਕਿੱਥੋਂ ਉਹਦਾ ਉਦਗਮ ਹੁੰਦਾ ਹੈ, ਯਾਨੀ ਕਿ ਕਿੱਥੋਂ ਤੇ ਰਿਵਰਸ ਦੀਆਂ ਟ੍ਰਿਬਿਊਟਰੀਜ਼ ਕਿਹੜੀਆਂ ਨੇ, ਆਹ ਚੀਜ਼ ਪੁੱਛ, ਰਿਵਰ ਸਿਸਟਮ ਪੁੱਛ ਲੈਂਦੇ, ਯਾਨੀ ਕਿ ਜੀਓਗ੍ਰਾਫਿਕਲ ਦਾ ਪਾਰਟ ਪੁੱਛ ਲੈਂਦੇ ਆ। ਹੁਣ ਦੇਖੋ ਇੱਥੇ ਨਾ ਕੁਝ ਟੌਪਿਕ ਨੇ ਪੋਲੀਟੀਕਲ ਇਸ਼ੂ। ਪੋਲੀਟੀਕਲ ਇਸ਼ੂ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇੱਕ ਤਾਂ ਜਿੰਨੇ ਵੀ ਤੁਹਾਡੇ ਆਰਟੀਕਲਸ ਨੇ, ਤੁਸੀਂ ਆਰਟੀਕਲਸ ਨੂੰ ਜ਼ਰੂਰ ਯਾਦ ਰੱਖਣਾ ਹੈ। ਜਿੰਨੇ ਵੀ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟਸ ਹੋਈਆਂ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਯਾਦ ਰੱਖਣਾ ਹੈ। ਜੇ ਕੋਈ ਕਰੰਟ ਦੇ ਵਿੱਚ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਹੋਈ ਹੈ ਤਾਂ ਤੁਸੀਂ ਉਹ ਜ਼ਰੂਰ ਯਾਦ ਰੱਖਣੀ ਹੈ। ਹੋਰ ਛੋਟੀਆਂ-ਛੋਟੀਆਂ ਗੱਲਾਂ, ਜਿੱਦਾਂ ਕਿ ਪ੍ਰੈਜ਼ੀਡੈਂਟ ਕਿਹੜੇ ਆਰਟੀਕਲ ਤੋਂ ਰਿਲੇਟ ਕਰਦਾ ਹੈ, ਪ੍ਰੈਜ਼ੀਡੈਂਟ ਦਾ ਇਲੈਕਸ਼ਨ ਕਿਵੇਂ ਹੁੰਦਾ ਹੈ, ਪ੍ਰੈਜ਼ੀਡੈਂਟ ਨੂੰ ਓਥ ਕੌਣ ਦਵਾਉਂਦਾ ਹੈ, ਠੀਕ ਹੈ, ਪ੍ਰੈਜ਼ੀਡੈਂਟ ਆਪਣੀ ਮਤਲਬ ਕਿ ਰਿਟਾਇਰ, ਜੇ ਪ੍ਰੈਜ਼ੀਡੈਂਟ ਪਹਿਲਾਂ ਹੀ ਅਸਤੀਫਾ ਦੇਣਾ ਚਾਹਵੇ ਤਾਂ ਕਿਹਨੂੰ ਸੌਂਪੂਗਾ ਪ੍ਰੈਜ਼ੀਡੈਂਟ ਦੇ ਆਰਟੀਕਲ, ਜਿੱਦਾਂ ਕਿ ਮਾਫੀ ਦੀ ਆਰਟੀਕਲ ਹੈ, ਪ੍ਰੈਜ਼ੀਡੈਂਟ ਮਾਫੀ ਕਰ ਸਕਦਾ ਹੈ ਨਾ ਕਿ ਕਿਸੇ ਦੀ ਵੀ ਸਜ਼ਾ ਮਾਫੀ ਕਰ ਸਕਦਾ, ਤਾਂ ਆਰਟੀਕਲ 72 ਦੇ ਅੰਦਰ ਪ੍ਰੈਜ਼ੀਡੈਂਟ ਨੂੰ ਇੰਪੀਚਮੈਂਟ ਲੱਗਦੀ ਹੈ, ਆਰਟੀਕਲ ਨੰਬਰ 61। ਇੰਪੀਚਮੈਂਟ ਦਾ ਪ੍ਰੋਸੈਸ ਕੀ ਹੈ, ਮਨੀ ਬਿੱਲ ਕੀ ਹੁੰਦਾ ਹੈ, ਠੀਕ ਹੈ, ਕੋਈ ਵੀ ਜਨਰਲ ਬਿੱਲ ਕੀ ਹੁੰਦਾ ਹੈ, ਫਾਈਨੈਂਸ ਬਿੱਲ ਕੀ ਹੁੰਦਾ। ਆਹ ਛੋਟੀਆਂ ਛੋਟੀਆਂ ਟਰਮਸ ਨੇ, ਜਿੱਦਾਂ ਕਿ ਹੁਣ ਇਲੈਕਸ਼ਨ ਚੱਲ ਰਹੇ ਨੇ ਤਾਂ ਇਲੈਕਸ਼ਨ ਕਮਿਸ਼ਨ ਤੋਂ ਕੁਐਸਚਨ ਪੁੱਛੇ ਜਾ ਸਕਦੇ ਨੇ। ਤਾਂ ਇਹ ਸਾਰੇ ਦੇ ਸਾਰੇ ਪਾਰਟ ਜਿਹੜੇ ਨੇ ਉਹ ਪੋਲਿਟੀ ਦੇ ਨੇ। ਆਪਾਂ ਕੀ ਕੀਤਾ ਹੈ, ਕੁਝ ਇੱਕ ਚੀਜ਼ਾਂ ਜਿਹੜੀਆਂ ਮੇਰੇ ਕੋਲ ਨੇ ਬੱਚਿਆਂ ਵਾਸਤੇ ਐਕਸਟਰਾ ਹੈਗੀਆਂ ਨੇ, ਉਹ ਕੀ ਹੈਗੀਆਂ ਨੇ, ਮੈਂ ਟੌਪਿਕ ਡਿਵਾਈਡ ਕੀਤੇ ਆ ਪੋਲਿਟੀ ਦੇ, ਹਿਸਟਰੀ ਦੇ, ਜੀਓਗ੍ਰਾਫੀ ਦੇ। ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਪ੍ਰੋਵਾਈਡ ਕਰਵਾ ਦੂੰ ਕਿ ਤੁਸੀਂ ਕਿਵੇਂ ਕਰਨਾ ਹੈ। ਬਾਕੀ ਤੁਸੀਂ ਇਹ ਟੌਪਿਕ ਦੀ PDF ਜਿਹੜੀ ਹੈ, ਆਪਣੇ ਐਪਲੀਕੇਸ਼ਨ ਹੈ, ਐਪਲੀਕੇਸ਼ਨ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਰੱਖਿਆ ਹੈ, ਤੁਸੀਂ ਉੱਥੇ ਜਾ ਕੇ ਵੀ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ, 360 job target application ਨੂੰ, ਤੇ ਉੱਥੇ ਵੀ ਤੁਸੀਂ ਸਾਡੀਆਂ PDFs ਜਿਹੜੀਆਂ ਨੇ ਉਹ ਡਾਊਨਲੋਡ ਕਰਕੇ ਸਟੱਡੀ ਨੂੰ ਕਰ ਸਕਦੇ ਹੋ ਕੰਟੀਨਿਊ ਫ੍ਰੀ ਕੋਰਸਿਸ ਦੇ ਵਿੱਚ ਵੀ। ਬਟ ਜੇ ਤੁਸੀਂ ਕੋਰਸ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਬੱਚੇ, ਇੰਸਪੈਕਟਰ ਲੈਵਲ ਦੀ ਵੈਕੈਂਸੀ, ਜਿੱਦਾਂ ਕਿ ਤੁਸੀਂ ਲੇਬਰ ਇੰਸਪੈਕਟਰ ਦਾ ਫਾਰਮ ਫਿਲ ਕਰਿਆ, senior assistant cum inspector ਦਾ ਫਾਰਮ ਫਿਲ ਕਰਿਆ, ਇਹ ਸਾਰੇ ਫਾਰਮਸ ਵਾਸਤੇ ਸਾਡੇ ਕੋਲੇ ਬੈਚਿਸ ਵੀ ਅਵੇਲੇਬਲ ਨੇ, ਤਾਂ ਤੁਸੀਂ ਬੈਚ ਵੀ ਪਰਚੇਜ ਕਰ ਸਕਦੇ ਹੋ। 2 ਇਅਰਸ ਦੀ ਵੈਲਿਡਿਟੀ ਨਾਲ 2100 ਰੁਪਏ ਦਾ ਇਹ ਬੈਚ ਹੈਗਾ, ਠੀਕ ਹੈ। ਬਟ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਇੱਕ ਆਪਣੇ ਕੋਲੇ ਸੁਪਰ ਬੈਚ ਵੀ ਹੈ ਜੋ ਕਿ 1499 ਦਾ ਹੈ, ਉਹਦੇ ਵਿੱਚ ਵੀ ਤੁਸੀਂ ਸਾਰਾ ਸਿਲੇਬਸ ਕਵਰ ਕਰ ਸਕਦੇ ਹੋ, ਤੇ ਕਾਲ ਕਰਕੇ ਇਨਫੋਰਮੇਸ਼ਨ ਜ਼ਰੂਰ ਲੈਣਾ। ਹੁਣ ਆ ਇੱਥੇ ਗੱਲ ਆਉਂਦੀ ਹੈ ਕਰੰਟ ਅਫੇਅਰ ਦੀ, ਤਾਂ ਦੇਖੋ ਬੱਚੇ, ਇੱਥੇ ਨਾ ਕੁਝ ਟੌਪਿਕ ਮੈਂਸ਼ਨ ਕਰੇ ਨੇ, ਜਿੱਦਾਂ ਸਪੋਰਟਸ ਦਾ ਟੌਪਿਕ ਹੈ, ਇਹਨੂੰ ਤੁਹਾਨੂੰ ਅੱਡ ਤੋਂ ਪੜ੍ਹਨ ਦੀ ਲੋੜ ਨਹੀਂ ਹੈਗੀ। ਸਿਨੇਮਾ ਐਂਡ ਲਿਟਰੇਚਰ the topic ਹੈ, ਬਸ ਤੁਸੀਂ ਕੀ ਕਰਨਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸਿਨੇਮਾ ਹੈਗਾ ਨਾ, ਉਹਨੂੰ ਥੋੜਾ ਜਿਹਾ ਉਹਦਾ ਇਤਿਹਾਸ ਪੜ੍ਹ ਲੈਣਾ ਇੱਥੇ ਵੀ, ਯਾਨੀ ਕਿ ਪੰਜਾਬ ਕਲਚਰ ਵਿੱਚ ਤਾਂ ਪੜ੍ਹਨਾ ਪੜ੍ਹਨਾ, ਬਟ ਇੱਥੇ ਵੀ ਪੜ੍ਹ ਲੈਣਾ, ਠੀਕ ਹੈ। ਉਹਨੂੰ ਇੰਡੀਅਨ ਸਿਨੇਮਾ ਨਾਲ ਰਿਲੇਟ ਕਰਨਾ ਤੁਸੀਂ, ਠੀਕ ਹੈ। ਹੁਣ ਜਿੱਦਾਂ ਕਿ ਸਿਨੇਮਾ ਐਂਡ ਲਿਟਰੇਚਰ ਹੈ, ਇਹਦੇ ਚੋਂ ਕਿਹਨੂੰ ਕਿਹੜਾ ਅਵਾਰਡ ਮਿਲਿਆ, ਕਦੋਂ ਮਿਲਿਆ, ਆ ਕਰੰਟ ਦਾ ਹੀ ਪਾਰਟ ਆ ਜਾਂਦਾ ਹੈ, ਕਰੰਟ ਦੇ ਵਿੱਚ ਹੀ ਪੜ੍ਹੇ। ਜਿੱਦਾਂ ਕਿ ਇਕਨੋਮਿਕ ਇਸ਼ੂ ਨੇ, ਇਹ ਵੀ ਕਰੰਟ ਦਾ ਹੀ ਹਿੱਸਾ ਹੈ। GST ਕਿਵੇਂ ਵਧੀ, ਕਿਵੇਂ ਘਟੀ, ਕਿਵੇਂ ਲੱਗੀ, ਆ ਸਾਰੀ ਦੀ ਸਾਰੀਆਂ ਚੀਜ਼ਾਂ ਜੇ ਤੁਸੀਂ ਥੋੜੀ ਥੋੜੀ ਬੇਸਿਕ ਜੇ ਇਕਨੋਮਿਕ ਦੇ ਪੜ੍ਹ ਲੋਗੇ ਤਾਂ ਦੋ ਤਿੰਨ ਕੁਐਸਚਨ ਤੁਹਾਡੇ ਠੀਕ ਹੋ ਜਾਣਗੇ, because ਪਿੱਛੇ ਵੀ GST ਤੋਂ ਰਿਲੇਟਡ ਕੁਐਸਚਨ ਜਿਹੜੇ ਨੇ ਐਗਜ਼ਾਮਸ ਦੇ ਵਿੱਚ ਪੁੱਛੇ ਗਏ ਸੀਗੇ। ਤੇ ਜਿੱਦਾਂ ਕਿ ਨਾ ਇਕਨੋਮਿਕ ਇਸ਼ੂ ਦੇ ਵਿੱਚ ਜਿੱਦਾਂ ਕਿ ਹੰਗਰ ਇੰਡੈਕਸ ਹੈ ਤੇ ਐਵੇਂ ਦੀਆਂ ਇੰਡੈਕਸਿਸ ਆਉਂਦੀਆਂ ਨੇ, ਤਾਂ ਉਹ ਹੰਗਰ ਇੰਡੈਕਸ ਵਿੱਚ ਭਾਰਤ ਦਾ ਨੰਬਰ ਕਿਹੜਾ ਹੈ, ਐਵੇਂ ਦੀਆਂ ਚੀਜ਼ਾਂ ਕਰੰਟ ਵਿੱਚ ਪੁੱਛੀਆਂ ਜਾਂਦੀਆਂ ਨੇ, ਤੇ ਕਰੰਟ ਦਾ ਹੀ ਇਹ ਟੌਪਿਕ ਬਣਦੇ, ਤੇ ਇੱਥੋਂ ਇੱਕ ਇਕੋਨਮੀ ਦੇ ਐਵੇਂ ਦੇ ਕੁਐਸਚਨ ਪੜ੍ਹਨੇ ਪੈਂਦੇ ਆ, ਨਾ ਕਿ ਤੁਹਾਨੂੰ ਐਵੇਂ ਦੀ ਲੋੜ ਨਹੀਂ ਹੈਗੀ ਕਿ ਸਾਰੀ ਦੀ ਸਾਰੀ ਇਕੋਨਮੀ ਹੀ ਪੜ੍ਹਨੀ ਪਊਗੀ। ਹੁਣ ਜੇ ਆਪਾਂ ਸਾਇੰਸ ਐਂਡ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਦੋ ਤੋਂ ਤਿੰਨ ਕੁਐਸਚਨ ਹੀ ਆਹ ਕੈਰੀ ਕਰਦੇ ਨੇ, ਤਾਂ ਤੁਸੀਂ ਬੇਸਿਕ ਬੇਸਿਕ ਸਾਇੰਸ ਪੜ੍ਹ ਲਓ। ਆਪਣੇ ਚੈਨਲ ਤੇ ਵੀ ਸਾਇੰਸ ਦੇ MCQ ਮੈਂ ਪਾ ਰੱਖੇ ਨੇ ਵਧੀਆ ਤਰੀਕੇ ਨਾਲ, ਉੱਥੋਂ ਤੁਸੀਂ ਕਰ ਸਕਦੇ ਹੋ। ਜਿੱਦਾਂ ਕਿ ਫੂਡ ਤੋਂ ਰਿਲੇਟਡ ਪੇਪਰ ਦੇ ਵਿੱਚ, ਡਿਜ਼ੀਜ਼ ਤੋਂ ਰਿਲੇਟਡ ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਹੈ।
ਨਿਊਟ੍ਰੀਐਂਟਸ ਤੋਂ ਰਿਲੇਟਡ ਕੁਐਸਚਨ ਆ ਜਾਂਦਾ ਹੈ, ਠੀਕ ਹੈ। ਹਿਊਮਨ ਦੀ ਬੋਡੀ ਆਰਗਨਸ ਹੋ ਗਏ, ਠੀਕ ਹੈ, ਗਲੈਂਡਸ ਹੋ ਗਿਆ, ਇਹਨਾਂ ਤੋਂ ਰਿਲੇਟਡ ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਹੈ। ਤਾਂ ਆਹ ਚੀਜ਼ਾਂ ਤੁਸੀਂ ਪੜ੍ਹਨੀਆਂ। ਹੁਣ ਇੱਥੇ ਗੱਲ ਆਪਾਂ ਕਰਦੇ ਹਾਂ ਜੀਓਗ੍ਰਾਫੀ ਦੀ। ਜਿੱਦਾਂ ਜੀਓਗ੍ਰਾਫੀ ਦੇ ਵਿੱਚ ਰਿਵਰ ਸਿਸਟਮ ਤੋਂ ਤਾਂ ਕੁਐਸਚਨ ਪੇਪਰ ਦੇ ਵਿੱਚ ਬਣਦਾ ਹੀ ਬਣਦਾ। ਤਾਂ ਇੱਕ ਇਨਵਾਇਰਮੈਂਟ ਦਾ ਵੀ ਇੱਥੇ ਪਾਰਟ ਹੈ। ਇਨਵਾਇਰਮੈਂਟ ਦੇ ਵਿੱਚ ਗਲੋਬਲ ਵਾਰਮਿੰਗ ਕਿਵੇਂ ਵੱਧ ਰਹੀ ਹੈ, ਕਿਵੇਂ ਘਟ ਰਹੀ ਹੈ, ਠੀਕ ਹੈ, ਬਾਇਓਗੈਸ ਰਿਜ਼ਰਵਸ ਕੀ ਨੇ, ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ। ਹੁਣ ਇੱਥੇ ਸਟੈਟਿਕ ਜੀਕੇ ਦਾ ਮੈਂ ਪਾਰਟ ਦੀ ਗੱਲ ਕਰਾਂ ਨਾ, ਤਾਂ ਜਿੱਦਾਂ ਕਿ ਵਾਈਲਡ ਲਾਈਫ ਸੈਂਚੁਰੀਜ਼ ਕੀ ਨੇ, ਡੈਮਸ ਕਿੱਥੇ ਕਿਹੜੇ ਨੇ, ਨੈਸ਼ਨਲ ਪਾਰਕਸ ਤੁਸੀਂ ਪੜ੍ਹ ਕੇ ਜਾਣੇ ਹੈ। ਤਾਂ ਆਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਦੇ ਟੌਪਿਕਸ ਮੈਂ ਮੈਂਸ਼ਨ ਕਰ ਰੱਖੇ ਹੈ, ਇੱਕ ਪੂਰਾ ਸਿਲੇਬਸ ਜਿਹੜਾ ਉਹ ਬਣਾ ਰੱਖਿਆ। ਉਹ ਤੁਸੀਂ ਮੈਨੂੰ 9812630162 ਤੇ ਕਾਲ ਕਰਕੇ ਵੀ ਦੱਸ ਸਕਦੇ ਹੋ ਕਿ ਵੀ ਕਿਵੇਂ ਕਰਨਾ। ਬਾਕੀ ਇਹਦੇ ਤੇ ਵੀਡੀਓ ਆਪਾਂ ਪਾ ਦਾਂਗੇ ਤੁਹਾਨੂੰ, ਠੀਕ ਹੈ, ਤੇ ਤੁਸੀਂ ਉਹ ਜ਼ਰੂਰ ਦੇਖਣੀ ਹੈ। ਬਾਕੀ 360 job target application ਤੁਸੀਂ ਡਾਊਨਲੋਡ ਕਰ ਲਓ। ਅੱਛਾ, ਉਸ ਤੋਂ ਬਾਅਦ ਆਪਾਂ ਆਉਂਦੇ ਹਾਂ, ਛੋਟਾ ਛੋਟਾ ਆਈਡੀਆ ਜਿਹੜਾ ਮੈਂ ਹਰ ਸਬਜੈਕਟ ਦਾ ਤੁਹਾਨੂੰ ਦਊਂ, ਜਿਹਦੇ ਨਾਲ ਤੁਹਾਨੂੰ ਕਾਫੀ ਕੁਝ ਚੀਜ਼ਾਂ ਕਲੀਅਰ ਹੋ ਜਾਣਗੀਆਂ। Punjab history and culture 20 marks ਦੀ ਬਹੁਤ ਇੰਪੋਰਟੈਂਟ ਪਾਰਟ ਹੈ। ਜੇ ਤੁਸੀਂ ਇਹਦੇ ਵਿੱਚੋਂ ਵੀ ਮਿਸਟੇਕ ਕਰਦੇ ਹੋ ਤਾਂ Selection ਦੇ ਚਾਂਸਸ ਜਿਹੜੇ ਨੇ ਉਹ ਘੱਟ ਜਾਂਦੇ ਆ, ਠੀਕ ਹੈ। Physical features of Punjab and its ancient history. Physical features of Punjab, ਯਾਨੀ ਕਿ ਪੰਜਾਬ ਧਰਾਤਲ ਦਾ ਏਰੀਆ, ਠੀਕ ਹੈ, ਭੂ ਆਕ੍ਰਿਤੀਆਂ ਕਿਵੇਂ ਕਿਵੇਂ ਬਣੀਆਂ ਪੰਜਾਬ ਦੇ ਵਿੱਚ, ਪੰਜਾਬ ਨੂੰ ਕਿੰਨੇ ਜ਼ੋਨਸ ਦੇ ਵਿੱਚ ਵੰਡਿਆ ਜਾਂਦਾ, ਜਿੱਦਾਂ ਕਿ ਮਾਝਾ, ਮਾਲਵਾ, ਦੁਆਬਾ, ਠੀਕ ਹੈ। ਜਿੱਦਾਂ ਕਿ ਕੁਝ ਪੁਆਧ ਖੇਤਰ ਵੀ ਆਪਾਂ ਕਹਿੰਦੇ ਆ, ਤਾਂ ਪੁਆਧ ਵਾਲਾ ਖੇਤਰ ਮਾਲਵੇ ਵਿੱਚ ਹੀ ਹੁੰਦਾ, ਬਟ ਆਪਾਂ ਨੂੰ ਕੁਐਸਚਨ ਕੀ ਪੁੱਛ ਲਿਆ ਜਾਂਦਾ ਕਿ ਪੁਆਧੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ, ਤਾਂ ਉਹਦੇ ਵਿੱਚ ਉਹ ਫਿਰ ਮਾਲਵੇ ਤੋਂ ਥੋੜਾ ਜਿਹਾ ਅੱਡ ਹੋ ਜਾਂਦਾ ਹੈ ਸਿਸਟਮ, ਕਿਉਂਕਿ ਪੁਆਧੀ ਬੋਲੀ ਸਾਰੇ ਮਾਲਵੇ ਦੇ ਵਿੱਚ ਨਹੀਂ ਬੋਲੀ ਜਾਂਦੀ। ਸਮਝ ਆ ਗਈ ਗੱਲ ਇੰਨੀ? ਤਾਂ ਆਹ ਚੀਜ਼ਾਂ ਤੁਸੀਂ ਪੰਜਾਬ ਬੋਰਡ ਦੀਆਂ ਕਿਤਾਬਾਂ ਵਿੱਚੋਂ ਵੀ ਬਹੁਤ ਵਧੀਆ ਤਰੀਕੇ ਨਾਲ ਕਵਰ ਕਰ ਸਕਦੇ ਹੋ, ਠੀਕ ਹੈ, ਕਿਉਂਕਿ ਉੱਥੇ ਪੰਜਾਬ ਬੋਰਡ ਦੀ ਕਿਤਾਬ ਦੇ ਵਿੱਚ ਕੀ ਹੈ ਕਿ ਇੱਕ ਸਾਈਡ ਤੇ ਤਾਂ ਮੰਨ ਲਓ ਕਿ ਇੰਡੀਆ ਦਾ ਦੇ ਰੱਖਿਆ ਤੇ ਮੰਨ ਲਓ ਕਿ ਇੰਡੀਆ ਦਾ ਦੇ ਰੱਖਿਆ, ਇੰਡੀਆ ਨੂੰ ਕਿੰਨੇ ਮਤਲਬ ਕਿ ਸਰਫੇਸ ਨੂੰ ਕਿੰਨੇ ਜ਼ੋਨਸ ਵਿੱਚ ਵੰਡਿਆ, ਉਸ ਤੋਂ ਨੈਕਸਟ ਟੋਪਿਕ ਦੇਤਾ ਪੰਜਾਬ ਨੂੰ, ਯਾਨੀ ਕਿ ਇੰਡੀਆ ਤੇ ਪੰਜਾਬ ਨੂੰ ਤੁਸੀਂ ਇੱਥੇ ਰਿਲੇਟ ਕਰ ਸਕਦੇ ਹੋ। ਇੱਕ ਸਾਈਡ ਇੰਡੀਆ ਦਾ ਰਿਵਰ ਸਿਸਟਮ ਦੇਤਾ, ਇੱਕ ਸਾਈਡ ਪੰਜਾਬ ਦਾ ਦੇਤਾ, ਐਵੇਂ ਦੇ ਜਿਹੜੀ ਬੁੱਕ ਦੇ ਵਿੱਚ ਦੇ ਰੱਖੇ। ਸ਼ਾਇਦ ਇਹ 9th class ਦੀ ਕਿਤਾਬ ਹੈ ਪੰਜਾਬ ਬੋਰਡ ਦੀ, ਤੁਸੀਂ ਕੈਰੀ ਕਰ ਸਕਦੇ ਹੋ। ਨੈਕਸਟ ਹੈ social, religious and economic life in Punjab, ਠੀਕ ਹੈ, ਕਿ ਸੋਸ਼ਲ, ਰਿਲੀਜੀਅਸ ਦਾ ਕਹਿਣ ਦਾ ਮਤਲਬ ਹੈ ਕਿ ਕਿਵੇਂ ਆਪਾਂ ਧਰਮ ਨਾਲ ਜੁੜੇ ਹੋਏ ਆ, ਧਰਮ ਕਿਹੜਾ, ਇਹ ਸਾਰੀਆਂ ਚੀਜ਼ਾਂ ਵੀ ਪੁੱਛੀਆਂ ਜਾਣਗੀਆਂ। Development of language and literature and arts in Punjab, ਯਾਨੀ ਕਿ ਲੈਂਗੁਏਜ ਕਿਵੇਂ ਡਿਵੈਲਪ ਹੋਈ। ਤੁਹਾਨੂੰ ਪਤਾ ਹੈ ਕਿ ਆਪਣਾ ਜਿਹੜਾ ਪੰਜਾਬ ਹੈ, ਉਹ ਵੀ ਇੱਕ ਲਿੰਗੁਇਸਟਿਕ ਬੇਸ ਤੇ ਹੀ ਹਰਿਆਣਾ ਤੋਂ ਅਲੱਗ ਹੋਇਆ ਸੀ। ਕਿਵੇਂ ਹੋਇਆ, ਮਾਸਟਰ ਤਾਰਾ ਸਿੰਘ ਸੀਗੇ, ਉਹਨਾਂ ਨੇ ਕਿਵੇਂ ਸਟਰਗਲ ਕੀਤੀ, ਇਹ ਇੱਥੋਂ ਸ਼ੁਰੂ ਕਰਨਾ। ਫਿਰ ਉਸ ਤੋਂ ਬਾਅਦ ਪੰਜਾਬੀ ਦਾ ਵਿਕਾਸ ਕਿਵੇਂ ਕਿਵੇਂ ਹੋਇਆ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਤੁਸੀਂ ਪੜ੍ਹਨੀਆਂ। Social and culture of Punjab during Afghan Mughal rules, ਯਾਨੀ ਕਿ ਜਿਹੜੇ ਪੰਜਾਬ ਤੇ ਰੂਲ ਕਰਕੇ ਗਏ ਨੇ, ਜਿੱਦਾਂ ਕਿ Punjab during Afghan Mughals rules ਕੀ ਸੀ, ਭਗਤੀ ਮੂਵਮੈਂਟ ਕੀ ਸੀਗੇ, Sufism, teaching history of Sikh gurus, ਇਹ ਤਾਂ ਇੰਪੋਰਟੈਂਟ ਹੈ ਹੀ, ਕਰਨਾ ਹੀ ਕਰਨਾ ਹੈ, ਐਵੇਂ ਹੋ ਹੀ ਨਹੀਂ ਸਕਦਾ ਕਿ ਇੱਥੋਂ ਕੁਐਸਚਨ ਨਾ ਆਵੇ। And saints in Punjab, Adi Granth, Sikh rulers, freedom movements of Punjab, 20 question, 20 question, 20 marks ਇੱਥੋਂ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ। ਉਸ ਤੋਂ ਬਾਅਦ logical reasoning and mental ability। ਹੁਣ ਇੱਥੇ ਦੇਖੋ ਕਿ ਰੀਜ਼ਨਿੰਗ ਕਰ ਲਓਗੇ ਨਾ, ਤਾਂ ਮੈਥ ਵਿੱਚ ਦੋ ਚਾਰ ਚੈਪਟਰ ਕਰ ਲਿਓ ਜੇ ਕਰ ਸਕਦੇ ਹੋ, ਤਾਂ ਉਹਦੇ ਵਿੱਚੋਂ ਇੱਕ ਜਿਹੜਾ ਟੌਪਿਕ ਉਹ ਹੈ ਡਾਟਾ ਐਨਾਲਿਸਿਸ, ਯਾਨੀ ਕਿ ਡੀਆਈ। ਡੀਆਈ ਦਾ ਚੈਪਟਰ, ਗ੍ਰਾਫਿਕ ਰਿਪਰੈਜ਼ੈਂਟੇਸ਼ਨ, ਚਾਰਟ, ਟੇਬਲ, ਜਿਹਦੇ ਵਿੱਚੋਂ ਮੰਨ ਲਓ ਕਿ ਤੁਸੀਂ ਟੇਬਲ ਵਾਲੇ ਕੁਐਸਚਨ ਪਰਸੈਂਟੇਜ ਬੇਸ ਹੁੰਦੇ ਨੇ, ਰੇਸ਼ੀਓ ਬੇਸ ਹੁੰਦੇ ਨੇ, ਉਹ ਕਰ ਲਓਗੇ ਤਾਂ ਤੁਹਾਡਾ ਮੈਥ ਕਾਫੀ ਹੱਦ ਤੱਕ ਕਲੀਅਰ ਹੋ ਜਾਊਗਾ। ਬਟ ਜੇ ਰੀਜ਼ਨਿੰਗ ਜ਼ਰੂਰ ਕਰਿਓ ਤੁਸੀਂ, ਠੀਕ ਹੈ, ਜਿੱਦਾਂ ਕਿ logical reasoning, analytical and mental ability। ਇੱਥੇ ਦੇਖੋ, ਇਹਨੇ ਇੱਕ ਚੀਜ਼ ਪਾਈ ਹੈ ਮੈਂਟਲ ਐਬਿਲਿਟੀ। ਇੱਥੇ ਵੀ ਉਹ ਤੁਹਾਡੇ ਕੋਲੋਂ ਨਾ ਕੁਝ ਇੱਕ ਕੁਐਸਚਨ ਜਿਹੜੇ ਨੇ ਉਹ ਤੁਹਾਡੇ ਕੋਲੋਂ ਪੁੱਛ ਸਕਦਾ ਹੈ, ਪ੍ਰੋਬਲਮ ਸੋਲਵਿੰਗ ਦੇ ਕੁਐਸਚਨ ਪੁੱਛ ਸਕਦਾ ਹੈ, ਠੀਕ ਹੈ, ਜਾਂ ਤੁਹਾਡੇ ਕੋਲੋਂ ਉਹ ਕੁਐਸਚਨ ਪੁੱਟ ਕਰ ਸਕਦਾ ਹੈ ਕਿ ਤੁਸੀਂ ਸਟੇਟਮੈਂਟ ਸੋਲਵ ਕਰਨ ਦੇ ਕੁਐਸਚਨ ਪੇਪਰ ਵਿੱਚ ਆਏ ਸੀ। ਪਿੱਛੇ ਵਾਲਾ senior assistant cum inspector ਦਾ ਪੇਪਰ ਤੁਸੀਂ ਜ਼ਰੂਰ ਦੇਖਿਓ, ਮੈਂ ਵੀ ਲੈ ਕੇ ਆਊਂ senior assistant cum inspector ਦਾ ਪੇਪਰ, ਤਾਂ ਕਿ ਤੁਹਾਨੂੰ ਉੱਥੋਂ ਕਾਫੀ ਚੀਜ਼ਾਂ ਹੋਰ ਵੀ ਕਲੀਅਰ ਹੋ ਜਾਣ। ਬਟ ਮੈਂ ਆਹੀ ਗੱਲ ਕਹੂੰ ਕਿ ਮੈਥ ਤੋਂ ਜ਼ਿਆਦਾ ਤੁਸੀਂ ਰੀਜ਼ਨਿੰਗ ਤੇ ਫੋਕਸ ਕਰਿਓ, ਕਿਉਂਕਿ ਰੀਜ਼ਨਿੰਗ ਦਾ ਪੋਰਸ਼ਨ ਰਿਐਲਿਟੀ ਵਿੱਚ ਜ਼ਿਆਦਾ ਆਊਗਾ। ਉਸ ਤੋਂ ਬਾਅਦ ਨੈਕਸਟ ਜਿਹੜਾ ਹੈ ਪੰਜਾਬੀ, 15 ਮਾਰਕਸ ਦੀ ਆਊਗੀ। ਸ਼ੁੱਧ ਅਸ਼ੁੱਧ ਸ਼ਬਦ ਜੋੜ, ਅਗੇਤਰ ਅਤੇ ਪਿਛੇਤਰ, ਸਮਾਨਾਰਥਕ, ਵਿਰੋਧੀ ਸ਼ਬਦ, ਨਾਂਵ ਪੜਨਾਂਵ, ਕਿਰਿਆ ਦੀਆਂ ਕਿਸਮਾਂ। ਇਹ ਸਿੱਧੀ ਜਿਹੀ ਗੱਲ ਹੈ ਕਿ ਆਪਾਂ ਨੂੰ ਵਿਆਕਰਣ ਕਰਨੀ ਹੈ ਤੇ ਕੁਝ ਬੁੱਕਸ ਐਂਡ ਆਥਰਸ ਦੇ ਨਾਮ ਵੀ ਤੁਸੀਂ ਇੱਥੇ ਯਾਦ ਰੱਖੋਗੇ ਤਾਂ ਤੁਹਾਡੇ ਲਈ ਬੈਨੀਫੀਸ਼ੀਅਰੀ ਰਹਿਣਗੇ। ਉਸ ਤੋਂ ਬਾਅਦ ਨੈਕਸਟ ਹੈ ਇੰਗਲਿਸ਼, ਬਹੁਤ ਇੰਪੋਰਟੈਂਟ ਰੋਲ ਪਲੇ ਕਰੂਗੀ ਕਿਉਂਕਿ 15 ਮਾਰਕਸ ਦੀ ਹੈ। Basic grammar, subject and verb, adjective and adverb, synonym, antonym, one word substitution। ਇਹਦਾ ਨਾ ਸਿੱਧਾ ਜਿਹਾ ਮੰਤਰ ਕੀ ਹੈ ਇੰਗਲਿਸ਼ ਨੂੰ ਕਰਨ ਦਾ? ਸਿੱਧਾ ਜਿਹਾ ਮੰਤਰ ਇਹ ਹੈ ਕਿ ਇੱਕ ਵਾਰੀ ਰੂਲਸ ਪੜ੍ਹੋ, ਜਿੰਨੇ ਵੀ ਰੂਲਸ ਨੇ, ਤੇ ਉਸ ਰੂਲਸ ਦੇ ਕੀ ਕਰ ਲਓ, ਐਗਜ਼ਾਮਪਲ। ਜੇ ਤੁਸੀਂ ਰੂਲਸ ਪੜ੍ਹ ਕੇ ਛੱਡ ਦੋਗੇ ਤੇ ਐਗਜ਼ਾਮਪਲਸ ਨਹੀਂ ਕਰੋਗੇ ਤਾਂ ਸਮਝੋ ਕਿ ਇਹ ਐਵੇਂ ਹੀ ਕੀਤੇ ਤੁਸੀਂ, ਇਹਨਾਂ ਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ। ਤਾਂ ਐਗਜ਼ਾਮਪਲ ਪੜ੍ਹਨੇ ਹੀ ਪੈਣਗੇ, ਇਕੱਲੇ ਰੂਲਸ ਨਾਲ ਕੁਝ ਵੀ ਨਹੀਂ ਬਣਨਾ। ਐਗਜ਼ਾਮਪਲ 101% ਤੁਹਾਨੂੰ ਕਰਨੇ ਹੀ ਪੈਣਗੇ। ਇਹਦੀ ਇੱਕ ਬੁੱਕ ਆਉਂਦੀ ਹੈ ਨੀਤੂ ਸਿੰਘ ਦੀ, ਠੀਕ ਹੈ, ਕਿਹੜੀ ਕੈਂਪਸ ਦੀ ਆਂਦੀ ਹੈ, ਕਿਉਂਕਿ ਜਿਹੜੀ ਪੈਰਾਮਾਉਂਟ ਵਾਲੀ ਬੁੱਕ ਹੈ ਉਹ ਅਪਡੇਟ ਨਹੀਂ ਕੀਤੀ, ਕਿਉਂਕਿ ਨੀਤੂ ਸਿੰਘ ਨੇ ਆਪਣਾ ਅਲੱਗ ਕੋਚਿੰਗ ਇੰਸਟੀਚਿਊਟ ਕਰ ਲਿਆ ਸੀ। ਤਾਂ ਕਿਹੜੀ ਕੈਂਪਸ ਦੀ ਕਿਤਾਬ ਆਂਦੀ ਹੈ, ਉਹ ਤੁਸੀਂ ਕਰ ਲਿਓ। ਇੰਗਲਿਸ਼ ਵਾਸਤੇ ਵਧੀਆ ਬੁੱਕ ਹੈ, ਕਿਉਂਕਿ ਉਹਦੇ ਵਿੱਚ ਤੁਹਾਨੂੰ ਵੋਕੈਬ ਵੀ ਦੇ ਰੱਖੀ ਹੈ। ਇੱਕ ਰੂਟੀਨ ਹੀ ਬਣਾ ਲਿਓ ਕਿ 20 ਵਰਡਸ ਡੇਲੀ ਵੋਕੈਬ ਦੇ ਕਰਨੇ ਆ ਤੇ ਇੱਕ ਟੌਪਿਕ ਗ੍ਰਾਮਰ ਦਾ ਮਤਲਬ ਕਿ ਸ਼ੁਰੂ ਕਰ ਲੈਣਾ, ਤੇ 2 ਦਿਨਾਂ ਵਿੱਚ ਖਤਮ ਹੋ ਜੇ ਤਾਂ ਵੀ ਕੋਈ ਪ੍ਰੋਬਲਮ ਵਾਲੀ ਗੱਲ ਹੈ ਨਹੀਂ ਗੀ, ਠੀਕ ਹੈ। Correction in sentence, idiom and their meanings, spell checks, adjective, articles, preposition, direct and indirect speech, active and passive voice, ਆ ਉਹੀ ਹੈ ਗ੍ਰਾਮਰ। ਹੁਣ ਜੇ ਦਿੱਕਤ ਆ ਰਹੀ ਹੈ ਕਰਨ ਚ ਤਾਂ ਮੈਮ ਦੇ ਕਾਫੀ ਲੈਕਚਰ YouTube ਤੇ ਪਏ ਨੇ। ਜੇ ਤੁਸੀਂ ਫ੍ਰੀ ਆਫ ਕਾਸਟ ਕਰਨਾ ਚਾਹੁੰਦੇ ਹੋ ਤਾਂ YouTube ਵਾਲੀਆਂ ਕਲਾਸਿਸ ਨੂੰ ਵਧੀਆ ਤਰੀਕੇ ਨਾਲ ਦੇਖੋ, ਠੀਕ ਹੈ। ਉੱਦਾਂ ਹੀ ਤੁਸੀਂ ਕੀ ਕਰ ਸਕਦੇ ਹੋ ਕਿ ਆਪਣਾ ਕੋਰਸ ਵੀ ਪਰਚੇਜ ਕਰੋਗੇ ਤਾਂ ਉੱਥੇ ਤਾਂ ਤੁਹਾਨੂੰ ਕਲਾਸਿਸ ਮਿਲ ਹੀ ਜਾਣਗੀਆਂ। ICT, Information of Computer and Technology, 10 marks ਦਾ ਆਊਗਾ ਕੰਪਿਊਟਰ, ਔਰ ਮੈਂ ਲੈ ਕੇ ਆ ਰਹੀ ਹਾਂ YouTube ਤੇ ਕੁਐਸਚਨ ਸੀਰੀਜ਼ ਕੰਪਿਊਟਰ ਦੀ, ਠੀਕ ਹੈ। ਤਾਂ basics of computer, network and internet, use of office productivity tools, Word, words ਤੋਂ ਕਾਫੀ ਕੁਐਸਚਨ ਆਉਂਦੇ ਆ, ਐਕਸਲ ਸਪਰੈਡਸ਼ੀਟ ਐਂਡ ਪਾਵਰਪੁਆਇੰਟ। ਹੁਣ ਕਰਨਾ ਕਿਵੇਂ ਹੈ ਇਹ? ਥਿਊਰੀ ਪੜ੍ਹਨ ਜਾਓਗੇ ਤਾਂ ਦਿੱਕਤ ਹੋ ਜੂਗੀ, ਠੀਕ ਹੈ। ਥਿਊਰੀ ਨੂੰ ਬੇਸਿਕ ਥਿਊਰੀ ਕਰ ਸਕਦੇ ਹੋ ਕਿ ਕੰਪਿਊਟਰ ਦੀ ਸ਼ੁਰੂਆਤ ਕਿਵੇਂ ਹੋਈ, ਥੋੜਾ ਥੋੜਾ ਬੇਸਿਕ ਬੇਸਿਕ ਚੀਜ਼ਾਂ। ਮੈਨੂੰ ਐਵੇਂ ਲੱਗਦਾ ਹੈ ਕਿ ਤੁਹਾਨੂੰ ਇਹਦੇ ਕੁਐਸਚਨ ਜ਼ਿਆਦਾ ਲਾਣੇ ਚਾਹੀਦੇ ਨੇ। ਲੂਸ਼ੈਂਟ ਜਾਂ ਫਿਰ ਅਰੀਅੰਤ ਦੀ ਕਿਤਾਬ ਤੁਸੀਂ ਇਹਦੇ ਵਾਸਤੇ ਲੈ ਸਕਦੇ ਹੋ, ਇਹ ਬੈਨੀਫੀਸ਼ੀਅਰੀ ਨੇ। ਤਾਂ ਕੰਪਿਊਟਰ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ ਕਿਤਾਬਾਂ ਨੇ। ਤਾਂ ਇਹ ਸੀਗਾ। ਹੁਣ ਤੁਸੀਂ ਸਬਜੈਕਟ ਜਿਹੜੇ ਫੋਕਸ ਕਰਨੇ ਆ ਨਾ ਤੁਸੀਂ, ਜੇ ਤੁਹਾਨੂੰ ਮੈਥ ਨਹੀਂ ਆਉਂਦਾ ਤਾਂ ਤੁਸੀਂ ਇੱਕ ਵਾਰੀ ਮੈਥ ਦੇ ਜਿਹੜੇ ਇੰਪੋਰਟੈਂਟ ਚੈਪਟਰ ਨੇ, ਮੈਂ ਤੁਹਾਨੂੰ ਦੱਸਦਾ ਇੱਥੇ ਕਿਹੜੇ ਨੇ। ਇੱਥੇ ਇਹਨਾਂ ਨੇ ਆਪ ਹੀ ਮੈਂਸ਼ਨ ਕਰ ਰੱਖੇ ਨੇ, ਜਿੱਦਾਂ ਕਿ DI ਮੈਂ ਦੱਸਿਆ ਆਊਗਾ, ਉਹ ਸਾਰੀ ਦੀ ਸਾਰੀ ਤੁਸੀਂ ਜਿਵੇਂ ਉਹ ਬਾਰ ਗ੍ਰਾਫ ਦੇ ਹੁੰਦੇ ਨੇ, ਚਾਰਟ ਜਿਹੇ ਹੁੰਦੇ ਨੇ, ਉਹਨਾਂ ਨੂੰ ਪ੍ਰੈਕਟਿਸ ਕਰ ਲਿਓ 2-4 ਦਿਨ, ਉਹਨਾਂ ਨਾਲ ਤੁਹਾਡੇ 5 ਮਾਰਕਸ ਕਵਰ ਹੋ ਜਾਣਗੇ। ਉਸ ਤੋਂ ਬਾਅਦ ਬੇਸਿਕ ਨੂਮੈਰੀਕਲ ਸਕਿੱਲਸ, ਕਿ ਕੋਈ ਵੀ ਕੈਲਕੂਲੇਸ਼ਨ ਕਿਵੇਂ ਸੋਰਟ ਆਊਟ ਕਰਨੀ ਹੈ, ਠੀਕ ਹੈ। ਮੈਗਨੀਟਿਊਡ ਵਗੈਰਾ ਤੇ ਤੁਸੀਂ ਜਾਓਗੇ, ਕਿਉਂਕਿ ਐਵੇਂ ਦੇ ਕੁਐਸਚਨ ਆਣਗੇ। ਦੇਖੋ, ਐਵੇਂ ਦੀ x square plus y square plus, ਐਵੇਂ ਦੇ ਕੁਐਸਚਨ ਆਣਗੇ, ਤਾਂ ਤੁਸੀਂ ਛੱਡ ਦੋਗੇ ਤਾਂ ਬੈਟਰ ਰਹੂਗਾ। ਪਰਸੈਂਟੇਜ, ਜੇ ਕਿਸੇ ਦਾ ਮੈਥ ਵਧੀਆ ਉਹ ਕਰ ਲਓ। Percentage, numerical relation application, percentage ਜ਼ਰੂਰ ਕਰਿਓ, ਠੀਕ ਹੈ। ਪਰਸੈਂਟੇਜ ਦਾ ਚੈਪਟਰ ਕਰ ਲਿਓ ਆਪਣੇ, ਉਹ ਤੁਹਾਡੇ ਇੱਥੇ ਵੀ ਕੰਮ ਆ ਜਾਊਗਾ, ਠੀਕ ਹੈ। ਬਾਕੀ senior assistant cum inspector ਦਾ ਪਹਿਲੇ ਵਾਲਾ ਪੇਪਰ ਦੇਖ ਲਿਓ, ਉਹਦੇ ਵਿੱਚ ਤੁਹਾਨੂੰ ਕਾਫੀ ਕੁਝ ਦੇਖਣ ਨੂੰ ਮਿਲ ਜੂਗਾ। ਬਾਕੀ ਉਹਦੇ ਵਿੱਚ ਮੈਂ ਦੇਖਿਆ ਸੀ ਕਿ ਰੀਜ਼ਨਿੰਗ ਜ਼ਿਆਦਾ ਆਏ ਸੀਗੇ, ਉਹੀ ਸਟੇਟਮੈਂਟ ਬੇਸਡ ਕੁਐਸਚਨ ਸੀਗੇ, ਠੀਕ ਹੈ। ਤਾਂ ਆ ਸੀਗਾ ਆਪਣਾ ਪੇਪਰ ਕਿ ਕਿਵੇਂ ਤੁਸੀਂ ਕਰਨਾ ਹੈ, ਕਿਵੇਂ ਸਿਲੇਬਸ ਹੈ। ਬਾਕੀ ਤੁਸੀਂ ਬੈਚ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਆਪਣਾ ਬੈਚ ਪਰਚੇਜ ਕਰ ਲਓ, ਠੀਕ ਹੈ। 9812630162 ਨੰਬਰ ਤੇ ਕਾਲ ਕਰਕੇ ਵੀ ਤੁਸੀਂ ਮਤਲਬ ਇਨਕੁਆਇਰੀ ਲੈ ਸਕਦੇ ਹੋ। ਓਕੇ ਜੀ, thank you so much, all the best for exam.